ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਯੁਵਰਾਜ ਸਿੰਘ। I hope ਤੁਸੀਂ ਬਹੁਤ ਘੈਂਟ ਹੋਗੇ। ਮੈਂ ਬਿਲਕੁਲ ਘੈਂਟ ਆ।
ਮੈਂ ਤੁਹਾਡਾ ਪਿਆਰਾ ਓਮਕਾਰ ਸਿੰਘ, ਪਿੰਡ ਸਰਾਏ ਵਣਜਾਰਾ, ਜ਼ਿਲ੍ਹਾ ਬਸੰਤਪੁਰ।
ਜ਼ਿਲ੍ਹਾ ਪਟਿਆਲਾ ਦਾ, ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ ਨਿਵਾਸੀ ਅਬਸਰਾਏ। ਸੋ ਅੱਜ ਦੇਖੋ ਜੀ, ਤੁਰ ਕੇ ਆ ਰਹੇ ਆ।
ਕਿਆ ਹਾਲਾਤ, ਕੀ ਕਰੀਏ,
ਪੇਪਰ ਸੀ ਅੱਜ। ਕਈ ਵਾਰੀ ਅਸੀਂ ਗੱਡੀਆਂ 'ਚ ਵੀ ਆਉਂਦੇ ਆ, ਕਦੇ ਮੋਟਰਸਾਈਕਲ ਤੇ ਵੀ ਆਉਂਦੇ ਆ, ਪਰ ਅੱਜ ਤੁਰ ਕੇ ਆ ਰਹੇ ਆ।
ਤੁਰ ਕੇ ਤੁਰ ਕੇ ਜਾ ਰਹੇ ਹਾਂ ਜੀ।
ਚਲੋ ਕੋਈ ਗੱਲ ਨਹੀਂ ਜੀ, ਟਾਈਮ ਬਦਲਦਾ ਰਹਿੰਦਾ। ਸੋ ਪੇਪਰ ਦੇ ਕੇ ਆਏ ਸੀ, ਅੱਜ ਕੋਈ ਸਾਧਨ ਨਹੀਂ, ਇਸ ਕਰਕੇ ਤੁਰ ਕੇ ਹੀ ਲਾਈਨਾਂ ਤੇ ਪਹੁੰਚ ਚੁੱਕੇ ਆ ਜੀ।
ਕਹਿੰਦੇ ਮਿੱਤਰੋ ਪਹੁੰਚ
ਇਹ ਪਿੰਡ ਸਰਾਏ ਦੇ ਲਾਈਨਾਂ ਚੈੱਕ ਕਰੋ, ਗੱਡੀ ਇੱਕ ਨਹੀਂ ਰੁਕਦੀ ਇੱਥੇ, ਪੱਚੀ ਲਾਈਨਾਂ ਨੇ, ਪੱਚੀ ਲਾਈਨਾਂ।
ਇੰਨਾ ਹੀ ਬਹੁਤ ਨੇ
ਅਭੀ ਜੀ, ਕੀ ਕਹਿਣਾ ਚਾਹੋਗੇ ਤੁਸੀਂ ਵੀ
ਜੀ। ਬਸ ਕੀ ਕਹਿਣਾ, ਕੀ ਕਹਿਣੇ ਆ,
ਹੈ? ਲਾਈਨਾਂ ਤੇ ਗੱਡੀ ਰੁਕਣੀ ਚਾਹੀਦੀ ਹੈ ਕਿ ਨਹੀਂ?
ਗੱਡੀ ਰੁਕਣੀ ਚਾਹੀਦੀ ਜਿਹੜੇ ਹਿਸਾਬ ਨਾਲ ਬਣਾਈ ਆ ਨਾ।
ਇਹ ਸਟੇਸ਼ਨ ਹੈ ਜੀ, ਘੱਟੋ ਘੱਟ ਪੱਚੀ ਲਾਈਨਾਂ ਨੇ ਜੀ, ਹਾਲੇ ਤੁਸੀਂ ਗਿਣ ਸਕਦੇ ਹੋ।
ਪਿੰਡ ਪਿੰਡ ਸੰਪਰਕ ਕਰੋ ਉਰੇ ਦੀ।
ਚਾਰ ਇਹ ਹੋ ਗਈਆਂ ਜੀ, ਪੰਜਵੀਂ
ਜੇ ਪੱਚੀ ਨਾ ਹੋਈਆਂ ਫੇਰ,
ਜੀ ਹੋਈਆਂ, ਛੇ, ਸੱਤ, ਅੱਠ, ਨੌ, ਉੱਥੇ ਤੱਕ ਨੌ ਹੋ ਗਈਆਂ
ਜੇ ਨਾ ਹੋਈਆਂ ਫੇਰ ਪੱਚੀ ਹੋਣੀਆਂ ਚਾਹੀਦੀਆਂ। ਗੱਲ ਪੱਚੀ ਦੀ ਹੋਈ ਹੈ, ਗੱਲ ਪੱਚੀ ਦੀ ਹੋਈ ਹੈ।
ਹੈ। ਪੱਚੀਆਂ ਦੇ ਬਰਾਬਰ ਨੇ ਆ ਤਾਂ ਸੌ ਦੇ ਬਰਾਬਰ ਹੈ। ਸੋ ਪੇਪਰ ਕਿਵੇਂ ਹੋਇਆ ਅੱਜ?
ਪੇਪਰ ਦੀ ਸਾਡਾ ਬਹੁਤ ਬਹੁਤ ਜ਼ਿਆਦਾ ਘਟੀਆ ਹੋਇਆ।
ਆਪ ਤਾਂ ਤੂੰ ਕਰ ਲਿਆ, ਮੈਨੂੰ ਕਰਾ ਦਿਆ ਕਰ। ਪਿੱਛੇ ਮੈਂ ਹਾਕ ਮਾਰਦਾ ਰਿਹਾ ਤਾਂ ਸੁਣਿਆ ਇੱਕ ਵਾਰੀ।
ਕੀ ਕਰੀਏ ਯਾਰ, ਕੁੜੀਆਂ ਕਰਨ ਨਹੀਂ ਦਿੰਦੀਆਂ
ਹਾਏ ਹਾਏ, ਕੁੜੀਆਂ ਨਹੀਂ ਕਰਨ ਦਿੰਦੇ।
ਹੋਰ ਕਿਹਨੂੰ ਕਿਹਨੂੰ ਕਰਾਈ ਜਾਊ।
ਕਿਆ ਬਾਤ ਹੈ ਜੀ। ਆਹ ਦੇਖੋ ਜੀ, ਹਲੇ ਹੋਰ ਲੈਣਾ ਨੇ ਅੱਗੇ। ਅੱਛਾ, ਪੇਪਰ ਉੱਥੇ ਤੱਕ ਜਾਣਾ ਜੀ।
ਲੋਕੇਸ਼ਨ ਤਾਂ ਆਪਾਂ ਉਹ ਉੱਥੇ ਤੱਕ ਜਾਣਾ ਜੀ, ਉਹ ਉੱਥੇ ਤੱਕ।
ਉਹ ਪਿੰਡ ਹੈ ਜੀ, ਇਹ ਸਰਾਏ ਸਟੇਸ਼ਨ ਹੈ ਜੀ, ਅਬਸਰਾ ਹੈ, ਇਹ ਸਰਾਏ ਦਾ ਵੀ ਹੈ ਜੀ। ਸੋ ਪੇਪਰ ਅੱਜ ਠੀਕ ਸੀ, ਇੱਕ ਕੁਐਸਚਨ ਛੱਡ ਕੇ ਆਇਆ ਵੀ ਮੈਂ।
ਇੰਸਟਾਗ੍ਰਾਮ ਤੇ ਫੋਲੋ ਕਰ ਲਓ ਸਾਨੂੰ ਜੀ। ਮੈਂ ਵੀ ਇੱਕ ਛੱਡ ਕੇ ਆਇਆ, ਮੈਂ ਵੀ ਨੌ।
ਕਿੰਨੇ ਕੁਐਸਚਨ ਛੱਡ ਕੇ ਆਇਆ? ਮੈਂ ਤਾਂ ਬਣਾ ਬਣਾ ਕੇ ਲਿਖਿਆ ਆ ਬਸ। ਚਲੋ ਬਾਕੀ ਮੈਡਮ ਦੇ ਹੱਥ 'ਚ ਹੈ ਸਾਰਾ ਕੁਝ ਕਿ ਨਹੀਂ?
ਸਹੀ ਗੱਲ ਹੈ।
ਤੇਰੇ ਹੱਥ 'ਚ ਹੈ ਕੁਛ? ਮੇਰੇ ਹੱਥ 'ਚ ਤਾਂ ਪੈਨ ਸੀ,
ਮੈਡਮ ਵੀ ਮੈਡਮ ਵੀ ਆਪਣੀ ਆ, ਮੈਡਮ ਦੀ ਗੱਲ
ਮੇਰੇ ਹੱਥ 'ਚ ਤਾਂ ਪੈਨ ਸੀ, ਬਾਕੀ ਤਾਂ ਮੈਡਮ ਦੇ ਹੱਥ 'ਚ ਹੈ ਸਾਰਾ ਕੁਝ। ਇੱਕ ਵਾਰੀ ਤਾਂ ਸ਼ੀਟ ਖੋਹ ਲਈ ਸੀ ਇਸ ਤੋਂ, ਕੱਲ ਕਿ ਪਰਸੋਂ? ਪਰਸੋਂ ਪਰਸੋਂ ਸ਼ੀਟ ਖੋਹ ਲਈ ਸੀ ਇਹਦੇ ਹੱਥ 'ਚੋਂ, ਪੇਪਰ ਕਰਾ ਰਿਹਾ ਸੀ ਮੁੰਡੇ ਨੂੰ। ਚਲੋ ਕੋਈ ਗੱਲ ਨਹੀਂ, ਇੰਨਾ ਕਿੱਥੇ ਚੱਲ ਹੋ ਗਿਆ ਸੀ।
ਇੰਨਾ ਕੁ ਤਾਂ ਚੱਲਦਾ।
ਕਿੰਨਾ ਕੁ ਰਹਿ ਗਿਆ ਸੀ ਪੇਪਰ?
ਰਹਿ ਗਿਆ ਤਾਂ ਪੰਜ ਕੁ ਨੰਬਰ ਦਾ।
ਮਿੱਤਰੋ, ਤੁਸੀਂ ਵੀ ਸਰਾਏ ਆ ਕੇ ਰੇਲਵੇ ਵਾਲਿਆਂ ਨੂੰ ਰਿਕੁਐਸਟ ਪਾਓ ਕਿ ਗੱਡੀ ਰੁਕਣੀ ਚਾਹੀਦੀ ਹੈ।
ਤੁਰ ਕੇ ਚੈੱਕ ਕਰੋ ਵੀ।
ਮਿੱਤਰੋ, ਵਿੱਚ ਫੋਨ ਆ ਗਿਆ ਸੀ ਕੰਪਨੀ ਵਾਲਿਆਂ ਦਾ, ਉਹ ਕਹਿੰਦੇ ਵੀ ਅੱਜ ਪੰਜਾਹ ਰੁਪਏ ਦਾ ਸਿਮ ਹੈ ਜਿਹੜਾ ਦਿੱਤਾ ਜਾ ਰਿਹਾ ਹੈ। ਪੰਜਾਹ ਰੁਪਏ ਦਾ ਸਿਮ, ਇੱਕ ਮਹੀਨੇ ਦਾ ਨੈਟ ਕਾਲ ਫ੍ਰੀ ਹੈ।
ਕਿਆ ਬਾਤ ਹੈ। ਕਿਆ ਮੈਨੂੰ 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 ਚਾਰ ਦਵਾ ਦੇ, ਮੈਨੂੰ ਚਾਰ ਦਵਾ ਦੇ, ਚਾਰ ਮਹੀਨੇ ਲੰਘ ਜਾਣੇ ਆ।
ਅਭੀ ਤੂੰ ਵੀ ਲੈ ਓਏ, ਤੇਰਾ ਰਿਚਾਰਜ ਖਤਮ ਹੈ। ਦਵਾਵਾਂ? ਸੱਚੀ ਮਜ਼ਾਕ ਨਹੀਂ ਹੈ, ਦਵਾਵਾਂ ਓਏ। ਬਸ ਤੈਨੂੰ ਫੋਨ ਕਰੂੰਗਾ, ਆ ਜੀ। ਉਹ ਆ ਰਿਹਾ ਮੁੰਡਾ।
ਪ੍ਰੂਫ ਕੀ ਲੈਣਾ? ਆਧਾਰ ਕਾਰਡ।
ਪ੍ਰੂਫ ਆਧਾਰ ਆਧਾਰ ਕਾਰਡ ਦਾ ਨੰਬਰ। ਸੋ ਜਿਹਨੇ ਵੀ ਸਿਮ ਲੈਣਾ, ਮੇਰੇ ਨਾਲ ਸੰਪਰਕ ਕਰੋ ਜਰੂਰ,
ਹਾਂ ਜੀ, ਜਿਹਨੇ ਵੀ ਆਪਣਾ ਫੋਨ ਸਵਰਾਣਾ ਹੋਵੇ, ਨਵਾਂ ਆਈਫੋਨ ਕੁਝ ਵੀ ਲੈਣਾ ਹੋਵੇ,
ਉਹ ਮੇਰੇ ਨਾਲ ਸੰਪਰਕ ਕਰੋ। ਕੁਛ ਵੀ ਵੀਰੇ, ਅਸੀਂ ਭਾਂਡੇ ਨਹੀਂ ਵੇਚਦੇ, ਅਸੀਂ ਭਾਂਡੇ ਨਹੀਂ ਵੇਚਦੇ।
ਕੁਝ ਵੀ ਕੁਝ ਵੀ ਕੁਝ ਵੀ
ਕੁਛ ਵੀ ਆਈਫੋਨ ਮੋਬਾਈਲਾਂ ਦਾ ਕੁਛ ਵੀ।
ਤੂੰ ਐ ਕਹਿਣਾ ਮੋਬਾਈਲਾਂ ਦਾ ਕੁਛ ਵੀ ਕੁਛ ਵੀ ਚ ਤਾਂ ਸਾਰਾ ਕੁਝ ਆਉਂਦਾ, ਗੱਡੀਆਂ ਥੋੜੀ, ਭਾਂਡੇ ਥੋੜੀ ਵੇਚਦੇ ਅਸੀਂ ਜਾਂ ਸੂਟ ਥੋੜੀ ਠੀਕ ਕਰਦੇ ਆ। ਇਹ ਮਿੱਤਰੋ, ਇਹ ਸਟੇਸ਼ਨ ਹੈ ਜੀ,
ਚੈੱਕ ਕਰਾਓ।
ਇਹ ਪਿੰਡ ਹੈ, ਪਿੰਡ ਸਰਾਏ ਵਜਾਰਾ। ਇਹ ਮੈਂ ਸਰਾਏ ਵਜਾਰੇ ਦਾ, ਸਰਾਏ ਦਾ ਹੀ ਇੱਕ ਕਿਲੋਮੀਟਰ ਅੱਗੇ ਦਾ। ਇਹ ਤੁਰ ਕੇ ਜਾਊਗਾ ਮੁੰਡਾ ਨੌਜਵਾਨ।
ਨਾ ਨਾ, ਉਹ ਆ ਰਿਹਾ ਡਰਾਈਵਰ, ਗੱਡੀ ਲੈ ਕੇ ਆ ਰਿਹਾ।
ਕੱਲ ਨੂੰ ਪੇਪਰ ਹੈ ਜੀ ਆਪਣਾ ਈ ਵੀ ਐਸ ਦਾ। ਆਂਦਾ
ਕੱਲ ਦੇਖਾਂਗੇ, ਕੱਲ ਦੀ।
ਕੱਲ ਨਾਲ ਕੱਲ ਦੇਖਾਂਗੇ। ਉਹ ਵੀ ਮਿੱਤਰੋ, ਪਿੰਡ ਦੇ ਵਿੱਚ ਐਂਟਰੀ ਹੋ ਚੁੱਕੀ ਹੈ ਸਾਡੀ। ਸਾਡਾ ਪਿੰਡ
ਮਿੱਠਾ ਮਿੱਠਾ ਦੇਖਦੇ ਨੇ।
ਮਿੱਠਾ ਮਿੱਠਾ ਦੇਖਦੇ ਨੇ ਸਾਡੇ ਵੱਲ। ਸਾਹਿਲ ਜੀ, ਤੁਹਾਨੂੰ ਮਿਲਾਉਂਦੇ ਆ ਲਾਲਾ ਜੀ ਨਾਲ, ਜਿਹੜਾ ਪਿਛਲੀ ਵੀਡੀਓ 'ਚ ਵੀ ਵਾਲੀਬਾਲ ਵਾਲੇ ਗਰਾਊਂਡ 'ਚ ਵੀ ਜਿਹਨਾਂ ਨੇ ਪੂਰਾ ਸਹਿਯੋਗ ਦਿੱਤਾ ਹੈ। ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਪੜ੍ਹ ਰਹੇ ਹੋ ਜੀ?
ਹਾਂਜੀ।
ਕਾਹਦਾ ਪੇਪਰ ਹੈ ਜੀ ਕੱਲ੍ਹ ਨੂੰ?
ਵਾਤਾਵਰਨ।
ਕਿਆ ਬਾਤ ਹੈ ਜੀ। ਹੋਰ?
ਤੁਸੀਂ ਕਿੱਧਰੋਂ ਆਏ ਹੁਣ?
ਅਸੀਂ ਸਕੂਲ ਤੋਂ ਆਏ ਹਾਂ ਜੀ, ਪੇਪਰ ਦੇ ਕੇ ਆਏ ਹਾਂ ਜੀ।
ਪੇਪਰ ਦੇ ਕੇ ਆਏ।
ਤੁਸੀਂ ਬੜੀ ਛੇਤੀ ਆ ਗਏ ਲਾਲਾ ਜੀ।
ਅੱਜ ਸਾਡੀ ਛੁੱਟੀ ਸੀ।
ਛੁੱਟੀ ਸੀ? ਕਿਉਂ?
ਬਸ ਪੇਪਰ ਸੀ ਕੱਲ, ਅੱਜ ਛੁੱਟੀ ਕਰਤੀ।
ਅੱਛਾ, ਅੱਖਾਂ ਅੱਖਾਂ ਕਿਉਂ ਮੀਚ ਰਹੇ ਹੋ?
ਬਸ ਸੂਰਜ ਸਾਹਮਣੇ ਪੈ ਰਿਹਾ, ਅੱਖਾਂ ਮੀਚਣੀਆਂ ਨੇ।
ਸੂਰਜ ਸੂਰਜ ਸਾਹਮਣੇ ਮੇਰੇ ਧੁੱਪ ਪੈ ਰਹੀ ਹੈ।
ਸੂਰਜ ਜੇ ਪੱਲੀ ਦੇ ਸੂਰਜ ਦੇ ਉੱਪਰ ਆ ਪੱਲੀਆਂ ਪਈਆਂ ਸੂਰਜ ਦੇ ਉੱਪਰ ਦੇ ਆ। ਜਰੂਰ ਵਿਜ਼ਿਟ ਕਰੋ ਆਰ ਐਸ ਕਰਿਆਨਾ ਸਟੋਰ। ਇੱਥੇ ਸੂਜੀ ਅਤੇ ਮੈਦੇ ਦੀਆਂ ਸੇਵੀਆਂ ਮਿਲਦੀਆਂ ਹਨ। ਇੱਥੇ ਪੱਲੀਆਂ ਅਤੇ ਪੱਲੜ ਵੀ ਬਣਾਏ ਜਾਂਦੇ ਹਨ।
ਕਿਆ ਬਾਤ ਹੈ ਜੀ, ਆ ਜਾਓ ਅੱਗੇ ਤੁਹਾਨੂੰ ਗੱਲਬਾਤ ਕਰਾਣੇ ਪਿੰਡ ਦੇ ਬਜ਼ੁਰਗਾਂ ਨਾਲ,
ਕਿਆ ਬਾਤ ਹੈ ਜੀ। ਪਿੰਡ ਦੇ ਬਜ਼ੁਰਗਾਂ ਨਾਲ। ਸੋ ਪਿੰਡ 'ਚ ਕੋਈ ਬਜ਼ੁਰਗ ਨਹੀਂ ਹੈਗਾ,
ਨੌਜਵਾਨ ਆ ਸਾਰੇ।
ਆ ਨੌਜਵਾਨ ਹੀ ਅਸੀਂ ਸਾਰੇ। ਅਸੀਂ ਤੇ ਵਰਦੀ ਵਰਦੀ ਤਾਂ ਕਰਦਾ ਘਰ ਜਾ ਕੇ।
ਨਾ ਨਾ, ਮੈਂ ਵੀਰੇ ਜਾਣਾ ਹੁਣ।
ਸੋ ਇੰਨੇ ਗੱਲਾਂ ਕਰਦਾ, ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।